ਹੈਲੋ ਜੀ, ਸਤਿ ਸ਼੍ਰੀ ਅਕਾਲ। Patiala Fashion Boutique ਤੁਹਾਡਾ ਬਹੁਤ ਬਹੁਤ ਸਵਾਗਤ। I hope ਤੁਸੀਂ ਸਾਰੇ ਜਣੇ ਠੀਕ ਹੋਵੋਗੇ ਤੇ ਅਸੀਂ ਵੀ ਬਿਲਕੁਲ ਠੀਕ ਠਾਕ ਹਾਂ ਜੀ। ਬਹੁਤ ਹੀ ਪਿਆਰੇ ਪਿਆਰੇ ਸੂਟ ਤੁਹਾਡੇ ਲਈ ਲੈ ਕੇ ਹਾਜ਼ਰ ਹਾਂ ਤੇ ਇਹਨਾਂ ਦੀ ਕੁਆਲਿਟੀ ਹੈ ਜਿਹੜੀ ਬਹੁਤ ਵਧੀਆ ਲੈ ਕੇ ਆਏ ਹਾਂ। ਦੀਦੀ ਨੇ ਬਹੁਤ ਸੋਹਣੇ ਸੂਟ ਰੈਡੀ ਕਰਵਾਏ ਨੇ, ਠੀਕ ਹੈ। ਤੇ ਜੇ ਤੁਸੀਂ ਸਾਨੂੰ ਦੇਖ ਰਹੇ ਹੋ ਜੀ YouTube channel ਤੋਂ, ਸਬਸਕ੍ਰਾਈਬ ਜ਼ਰੂਰ ਕਰਿਓ। ਇਹਨਾਂ ਦੀ ਜਿਹੜੀ ਤੁਸੀਂ ਪੋਸਟਾਂ ਜਾਂ ਤੁਸੀਂ ਰੀਲਾਂ ਦੇਖਣਾ ਚਾਹੁੰਦੇ ਹੋ, INSTAGRAM ਤੇ ਦੇਖ ਸਕਦੇ ਹੋ। INSTAGRAM ਦੀ ਆਈਡੀ ਹੈਗੀ ਹੈ ਜੀ Patiala Fashion Boutique ਗਿਆਰਾਂ, ਤੁਸੀਂ ਸਰਚ ਕਰਕੇ ਜਾ ਸਕਦੇ ਹੋ, ਠੀਕ ਹੈ ਜੀ। ਉੱਥੇ ਵੀ ਤੁਸੀਂ ਫੋਲੋ ਕਰਿਓ ਤੇ ਤੁਸੀਂ ਇਹਨਾਂ ਜਿਹੜੀਆਂ ਰੀਲਸ ਨੇ, ਸ਼ਾਰਟ ਰੀਲਸ ਨੇ, ਤੁਸੀਂ ਉੱਥੇ ਦੇਖ ਸਕਦੇ ਹੋ। ਤੇ ਜੇ ਤੁਸੀਂ ਇਹਨਾਂ ਦੇ ਵਿੱਚੋਂ ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਹੈ, ਸਕਰੀਨਸ਼ਾਟ ਲੈ ਕੇ ਜੀ Whatsapp ਦੇ ਉੱਪਰ ਆਰਡਰ ਦੇ ਸਕਦੇ ਹੋ। ਤੇ ਤੁਸੀਂ ਜੇ ਕਿਤੇ ਬਾਹਰ ਵੀ ਬੈਠੇ ਹੋ, ਐਨ ਆਰ I customer ਨੇ, ਤਾਂ ਤੁਸੀਂ ਬਾਹਰ ਵੀ ਸੂਟ ਮੰਗਵਾ ਸਕਦੇ ਹੋ। ਇੰਡੀਆ ਸ਼ਿਪਿੰਗ ਫ੍ਰੀ ਹੈ ਜੀ, ਬਾਹਰ ਸ਼ਿਪਿੰਗ ਐਕਸਟਰਾ। ਤਾਂ ਤੁਸੀਂ ਇਹ ਵਰਲਡ ਵਾਈਡ ਜਿਹੜੀ ਹੈ ਆਪਣੀ ਆਨਲਾਈਨ ਡਿਲੀਵਰੀ ਜਿਹੜੀ ਕਰਵਾ ਸਕਦੇ ਹੋ। ਤੇ ਸ਼ੁਰੂ ਕਰਦੇ ਹਾਂ ਜੀ ਆਪਾਂ ਪਹਿਲਾ ਸੂਟ। ਲਓ ਜੀ, ਤੁਹਾਨੂੰ ਮੈਂ ਪਹਿਲਾ ਸੂਟ ਦਿਖਾਉਣ ਲੱਗੇ ਹਾਂ। ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ ਤੇ ਜਿਹੜਾ ਇਹਦਾ ਫੈਬਰਿਕ ਹੈ ਪਿਓਰ ਮਸਲੀਨ ਦਾ ਜੀ, ਹੰਡਰਡ ਪਰਸੈਂਟ, ਠੀਕ ਹੈ। ਬਹੁਤ ਵਧੀਆ ਇਹਦਾ ਕੱਪੜਾ, ਇੰਨਾ ਮੁਲਾਇਮ ਹੈ ਜੀ, ਪਹਿਨੇ ਦਾ ਤੇ ਬਣਾਏ ਦਾ ਪਤਾ ਨਹੀਂ ਲੱਗਦਾ ਹੈਗਾ। ਦੇਖੋ, ਠੀਕ ਹੈ। ਇਹਦਾ ਆਪਾਂ ਨੇ ਕੀਤਾ ਹੋਇਆ ਇਦਾਂ ਨੈਕ ਡਿਜ਼ਾਈਨ, ਬਹੁਤ ਹੀ ਪਿਆਰੀ ਲੈਸ ਲਗਾਈ ਹੋਈ ਹੈ ਔਰਗੈਂਜ਼ਾ ਦੀ ਤੇ ਬਾਜੂ ਦੇ ਉੱਪਰ ਦੇਖੋ ਇਦਾਂ ਬਣੂਗਾ ਡਿਜ਼ਾਈਨ ਇਹਦਾ। ਬਾਕੀ ਜੇ ਤੁਸੀਂ ਆਪਣੇ ਅਕੋਰਡਿੰਗ ਕੋਈ ਡਿਜ਼ਾਈਨ ਹੈ ਜਿਹੜੀ ਰੈਡੀ ਕਰਵਾਉਣਾ ਚਾਹੁੰਦੇ ਹੋ, ਤੁਸੀਂ ਉਹ ਵੀ ਕਰਵਾ ਸਕਦੇ ਹੋ। ਤੇ ਆਪਾਂ ਨੇ ਸਿਰਫ ਇਹਦੇ ਨੀਚੇ ਘੇਰੇ ਦੇ ਉੱਪਰ ਡਿਜ਼ਾਈਨਿੰਗ ਕੀਤੀ ਹੈ, ਦੇਖ ਲਓ ਜੀ। ਲੇਸਿਸ ਤੁਸੀਂ ਚੈੱਕ ਕਰ ਸਕਦੇ ਹੋ, ਔਰਗੈਂਜ਼ਾ ਦੀ ਆਪਾਂ ਵਧੀਆ ਵਾਲੀ ਲੇਸ ਲਗਾਈ ਹੈ। ਫੈਬਰਿਕ ਇਹਦਾ ਇੰਨਾ ਵਧੀਆ, ਜੇ ਤੁਹਾਨੂੰ ਮੈਂ ਫੀਲ ਕਰਾ ਸਕਦੀ ਤਾਂ ਤੁਸੀਂ ਫੀਲ ਕਰਦੇ। ਇੰਨਾ ਇਹਦਾ ਸੌਫਟ ਫੈਬਰਿਕ ਹੈ, ਤੁਸੀਂ ਪਾਓਗੇ ਤਾਂ ਯਾਦ ਕਰੋਗੇ। ਦੇਖੋ, ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਨੈਕ ਡਿਜ਼ਾਈਨਿੰਗ ਬਹੁਤ ਸੋਹਣੀ ਇਹਦੀ ਹੋਈ ਹੈ। ਔਰਗੈਂਜ਼ਾ ਦੇ ਵਿੱਚ ਆਪਾਂ ਬਟਨ ਲਗਾਏ ਹੋਏ ਨੇ ਤੇ ਬੈਕ ਦੇ ਉੱਪਰ ਆਪਾਂ ਨੇ ਜਿੱਪ ਲਗਾ ਕੇ ਸਟਿਚਿੰਗ ਕੀਤੀ ਹੋਈ ਹੈ। ਬਾਕੀ ਤੁਸੀਂ ਆਪਣੇ ਸਟਿਚਿੰਗ ਪੈਟਰਨ ਦੇ ਵਿੱਚ ਦੱਸ ਦੇਣਾ ਤੁਸੀਂ ਆਪਣੀ ਜਿਹੜੀ ਜਿੱਪ ਰੈਡੀ ਵਿੱਚ ਐਡ ਕਰਵਾਉਣਾ ਚਾਹੁੰਦੇ ਹੋ ਜਾਂ ਨਹੀਂ। ਤੇ ਨਾਲ ਨਾਲ ਮੈਂ ਆਪਣੀਆਂ ਮੇਰੀਆਂ ਭੈਣਾਂ ਦਾ, ਬਾਹਰਲੀਆਂ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ ਜੋ ਤੁਸੀਂ ਸਾਨੂੰ ਇੰਨਾ ਸਪੋਰਟ ਕਰ ਰਹੇ ਹੋ। ਤੇ ਸਾਡੇ ਪਿੰਡਾਂ ਦੇ ਵਿੱਚ ਵੀ ਜਿਹੜਾ ਤੁਸੀਂ ਇਹ ਕੰਮ ਹੈ ਜਿਹੜਾ, ਕਾਫੀ ਬੁਟੀਕਸ ਨੇ ਜਿਹੜੀਆਂ ਪਿੰਡਾਂ ਦੇ ਵਿੱਚ ਵੀ ਖੁੱਲ ਚੁੱਕੀਆਂ ਨੇ, ਸਿਰਫ ਔਰ ਸਿਰਫ ਜਿਹੜੀਆਂ ਬਾਹਰਲੀਆਂ ਭੈਣਾਂ ਦੇ ਸਹਿਯੋਗ ਨਾਲ। ਤਾਂ ਕਿ ਜੇ ਉਹ ਸਹਿਯੋਗ ਪਾਉਂਦੀਆਂ ਨੇ ਤਾਂ ਹੀ ਜਿਹੜੇ ਪਿੰਡਾਂ ਵਾਲੇ ਬੁਟੀਕ ਨੇ ਉਹ ਵੀ ਅੱਗੇ ਆ ਰਹੇ ਨੇ, ਠੀਕ ਹੈ। ਤੇ ਤੁਸੀਂ ਪਲੀਜ਼ ਇਦਾਂ ਹੀ ਸਪੋਰਟ ਕਰਦੇ ਰਹੋ। ਇਹਦੇ ਨਾਲ ਜਿਹੜੀ ਸਲਵਾਰ ਰੈਡੀ ਕੀਤੀ ਹੈ, ਆਲ ਓਵਰ ਸੂਟ ਹੈ ਜੀ ਇਹ। ਇਹਦੇ ਆਪਾਂ ਨੇ ਇੱਥੇ ਪੌਂਚੇ ਦੇ ਉੱਪਰ ਵੀ ਲੈਸ ਐਡ ਕੀਤੀ ਹੋਈ ਹੈ।
ਨਾਲ ਇਹਦੇ ਕੀਤਾ ਹੋਇਆ ਮਲਟੀ ਸ਼ੇਡ ਦਾ dupatta, tie and dye. ਬਹੁਤ ਸੋਹਣਾ ਦੁਪੱਟਾ ਇਹ ਰੈਡੀ ਹੋਇਆ ਤੇ ਸੂਟ ਇਹ ਜੇ ਆਪਾਂ ਰਿਐਲਿਟੀ ਦੇ ਵਿੱਚ ਦੇਖੀਏ ਤਾਂ ਬਹੁਤ ਹੀ ਸੋਹਣਾ ਇਹ ਸੂਟ ਦੀ ਲੁੱਕ ਆ ਰਹੀ ਹੈ। ਦੇਖੋ, ਦੁਪੱਟੇ ਦੇ ਉੱਪਰ ਲੈਸ ਹੈ ਜਿਹੜੀ ਬਹੁਤ ਸੋਹਣੀ ਹੈ ਤੇ ਜਿਹੜਾ ਦੁਪੱਟਾ ਆਪਾਂ ਇਹਦੇ ਨਾਲ ਲਗਾਇਆ ਹੋਇਆ ਉਹ ਹੈਗਾ ਹੈ ਜੀ ਚਨੌਨ ਸ਼ਿਫੋਨ ਦਾ। ਬਾਕੀ ਤੁਸੀਂ ਫੁੱਲ ਪਿਓਰ ਚਨੌਨ ਦਾ ਵੀ ਲਗਾ ਸਕਦੇ ਹੋ ਤੇ ਫੁੱਲ ਪਿਓਰ ਸ਼ਿਫੋਨ ਦਾ ਵੀ ਲਗਵਾ ਸਕਦੇ ਹੋ। ਠੀਕ ਹੈ ਜੀ। ਢਾਈ ਮੀਟਰ ਦਾ ਤੁਹਾਨੂੰ ਦੁਪੱਟਾ ਮਿਲੂਗਾ ਜੀ ਖੁੱਲਾ ਡੁੱਲਾ। ਠੀਕ ਹੈ। ਬਾਕੀ ਤੁਸੀਂ ਆਪਣੇ ਅਕੋਰਡਿੰਗ ਜਿਹੜਾ ਤੁਸੀਂ ਇਹਦੇ ਵਿੱਚ ਡਿਜ਼ਾਈਨਿੰਗ ਕਰਵਾ ਸਕਦੇ ਹੋ। ਇੱਕ ਕਲਰ ਦਾ ਜੇ ਤੁਸੀਂ ਦੁਪੱਟਾ ਕਰਵਾਉਣਾ ਚਾਹੁੰਦੇ ਹੋ, ਇੱਕ ਕਲਰ ਦਾ ਵੀ ਕਰਵਾ ਸਕਦੇ ਹੋ। ਜੇ ਤੁਸੀਂ ਆਫ ਵਾਈਟ ਕਲਰ ਦਾ ਵੀ ਇਹ ਜਿਹੜੀ ਸਕਿਨ ਟੋਨ ਹੈ, ਤੁਸੀਂ ਇਹਦੇ ਨਾਲ ਦਾ ਵੀ ਦੁਪੱਟਾ ਜਿਹੜਾ ਕਰਵਾ ਸਕਦੇ ਹੋ। ਬਹੁਤ ਸੋਹਣਾ ਸੂਟ ਰੈਡੀ ਹੋਇਆ। ਠੀਕ ਹੈ ਜੀ। ਜੇ ਤੁਸੀਂ ਇਹਦੇ ਨਾਲ ਦਾ ਸੂਟ ਲੈਣਾ ਚਾਹੁੰਦੇ ਹੋ, ਜੇ ਮੇਰੀਆਂ ਭੈਣਾਂ ਨੂੰ ਸੇਮ ਮਿਲਿਆ ਤਾਂ ਅਸੀਂ ਜ਼ਰੂਰ ਦਵਾਂਗੇ ਜੀ, ਨਹੀਂ ਤਾਂ ਤੁਸੀਂ ਮੇਰੀਆਂ ਭੈਣਾਂ ਹੋਰ ਪ੍ਰਿੰਟ ਵੀ ਜਿਹੜਾ ਸਿਲੈਕਟ ਕਰ ਸਕਦੀ ਹੋ। ਤੇ ਕੁਆਲਿਟੀ ਦੇ ਵਿੱਚ ਜਿਹੜਾ ਅਸੀਂ ਕਦੇ ਵੀ ਕੰਪਰੋਮਾਈਜ਼ ਨਹੀਂ ਕੀਤਾ ਹੈਗਾ, ਇੱਕ ਨੰਬਰ ਤੁਹਾਨੂੰ ਜਿਹੜੀ ਕੁਆਲਿਟੀ ਹੈ ਦਵਾਂਗੇ। ਠੀਕ ਹੈ ਜੀ। ਇਹ ਸੂਟ ਬਹੁਤ ਸੋਹਣਾ ਰੈਡੀ ਹੋਇਆ। ਪਿਓਰ ਮਸਲੀਨ ਦੇ ਵਿੱਚ ਜਿੰਨੇ ਵੀ ਤੁਹਾਨੂੰ ਸੂਟ ਦਿਖਾਵਾਂਗੇ, ਪਿਓਰ ਮਸਲੀਨ ਦੇ ਵਿੱਚ ਦਿਖਾਵਾਂਗੇ। ਨੈਕਸਟ ਸੂਟ ਹੈਗਾ ਜੀ ਬਲੂ ਕਲਰ ਦਾ, ਨੇਵੀ ਬਲੂ ਕਲਰ ਦਾ। ਇਹਦਾ ਵੀ ਜਿਹੜਾ ਫੈਬਰਿਕ ਅੱਜ ਤੁਹਾਨੂੰ ਐਂਡ ਤੱਕ ਪਿਓਰ ਮਸਲੀਨ ਦਾ ਦਿਖਾਵਾਂਗੇ। ਜਿਹੜੀ ਇਹਦੀ ਸਟਿਚਿੰਗ ਹੈ ਜੀ, ਇਹਦੇ ਨਾਲ ਇਹਦੇ ਵਿੱਚ ਜਿਹੜੀ ਲਾਈਨਿੰਗ ਐਡ ਹੋਊਗੀ, ਚਾਹੇ ਤੁਸੀਂ ਕਾਟਨ ਦੀ ਵੀ ਕਰਵਾ ਸਕਦੇ ਹੋ, ਜਿਵੇਂ ਕਿ ਦੀਦੀ ਨੇ ਇਹਨਾਂ ਸਾਰੇ ਸੂਟਾਂ ਦੇ ਵਿੱਚ ਕਾਟਨ ਦੀ ਲਾਈਨਿੰਗ ਐਡ ਕਰਵਾਈ ਹੈ। ਤੇ ਇਹਦੀ ਜਿਹੜੀ ਡਿਜ਼ਾਈਨਿੰਗ ਹੈ ਨੈਕ ਦੀ, ਆਪਾਂ ਨੇ ਇਸ ਤਰ੍ਹਾਂ ਕੀਤੀ ਹੋਈ ਹੈ। ਠੀਕ ਹੈ ਜੀ। ਫੋਰ ਸਾਈਡ ਲੈਸ ਲਗਾ ਕੇ ਤੇ ਵਿੱਚ ਆਪਾਂ ਨੇ ਬਟਨਸ ਲਗਾਏ ਹੋਏ ਨੇ। ਬਾਜੂ ਦੇ ਉੱਪਰ ਇਦਾਂ ਡਿਜ਼ਾਈਨਿੰਗ ਆ ਜਾਊਗੀ, ਟੂ ਲੇਸਿਸ ਲਗਾ ਕੇ ਆਪਾਂ ਨੇ ਡਿਜ਼ਾਈਨ ਕੀਤਾ ਹੋਇਆ। ਤੇ ਫਰੰਟ ਬੈਕ ਇਹਦਾ ਜਿਹੜਾ ਘੇਰਾ ਹੈ ਜੀ, ਤੁਸੀਂ ਉਹਦੇ ਫੋਰ ਸਾਈਡ ਜਿਹੜੀ ਨਿੱਕੀ ਲੈਸ ਦੇਖੋਗੇ ਤਾਂ ਇਹਦੇ ਥੋੜੀ ਜਿਹੀ ਆਪਾਂ ਉੱਪਰ ਚੱਕ ਕੇ ਜਿਹੜੀ ਹੈਗੀ ਹੈ ਵੱਡੀ ਲੈਸ ਲਗਾਈ ਹੈ। ਤੇ ਲੇਸਿਸ ਤੁਸੀਂ ਦੇਖ ਸਕਦੇ ਹੋ, ਇੱਕ ਨੰਬਰ ਤੁਹਾਨੂੰ ਦਵਾਂਗੇ, ਸਟਿਚਿੰਗ ਤੁਹਾਨੂੰ ਇੱਕ ਨੰਬਰ ਦਵਾਂਗੇ ਜੀ, ਫੈਬਰਿਕ ਹੈ ਜਿਹੜਾ ਤੁਹਾਨੂੰ ਇੱਕ ਨੰਬਰ ਦਵਾਂਗੇ। ਫਰੰਟ ਬੈਕ ਜਿਹੜੀ ਤੁਹਾਨੂੰ ਸੇਮ ਲੇਸਿਸ ਮਿਲ ਜਾਣਗੀਆਂ। ਠੀਕ ਹੈ। ਇਹਦੇ ਨਾਲ ਦੇ ਆਪਾਂ ਨੇ ਕੀਤੇ ਨੇ ਜੀ ਦੋ ਸੂਟ ਰੈਡੀ, ਸੌਰੀ ਤਿੰਨ ਕੀਤੇ ਨੇ, ਬਾਕੀ ਹੋਰ ਵੀ ਆਪਣੇ ਸੂਟ ਰੈਡੀ ਹੋ ਰਹੇ ਨੇ। ਨੇਵੀ ਬਲੂ ਕਲਰ ਆ ਗਿਆ ਜਿਹਦੇ ਵਿੱਚ, ਨੇਵੀ ਬਲੂ ਕਲਰ ਵੀ ਤੁਸੀਂ ਲੈ ਸਕਦੇ ਹੋ। ਤੇ ਜਿਹੜੀ ਇਹਦੇ ਨਾਲ ਸਲਵਾਰ ਰੈਡੀ ਕੀਤੀ ਹੈ, ਉਹਦੇ ਵੀ ਆਪਾਂ ਨੇ ਪੌਂਚਿਆਂ ਦੇ ਉੱਪਰ ਲੇਸ ਲਗਾਈ ਹੈ। ਦੁਪੱਟਾ ਆਪਾਂ ਨੇ ਇੱਕ ਕਲਰ ਦਾ ਹੀ ਕੀਤਾ ਜੀ ਇਹਦਾ।
ਢਾਈ ਮੀਟਰ ਦਾ ਦੁਪੱਟਾ ਜੀ, ਚਨੌਨ ਸ਼ਿਫੋਨ ਦਾ ਦੁਪੱਟਾ ਇਹ। ਲੇਸ ਤੁਸੀਂ ਚੈੱਕ ਕਰ ਸਕਦੇ ਹੋ। ਜਿਹੜੇ ਇਹਦੇ ਨਿੱਕੇ ਪੱਲੇ ਨੇ ਜੀ ਚੁੰਨੀ ਦੇ, ਉਹਦੇ ਆਪਾਂ ਨੇ ਇੱਧਰ ਲੈਸ ਲਗਾਈ ਹੈ, ਛੋਟੇ ਪੱਲੇ ਥੋੜੀ ਜਿਹੀ ਜਗ੍ਹਾ ਛੱਡ ਕੇ, ਤਾਂ ਤੁਸੀਂ ਇੱਥੇ ਲੈਸ ਵੀ ਐਡ ਕਰਵਾ ਸਕਦੇ ਹੋ। ਦੋ ਲੇਸਿਸ ਆਪਾਂ ਇਹਦੇ ਦੋ ਲੇਸਿਸ ਲਗਾ ਕੇ ਆਪਾਂ ਨੇ ਇਹ ਸੂਟ ਰੈਡੀ ਕੀਤਾ। ਚੈੱਕ ਕਰ ਲਓ ਜੀ। ਠੀਕ ਹੈ, ਬਹੁਤ ਸੋਹਣਾ ਸੂਟ ਇਹ ਰੈਡੀ ਹੋਇਆ ਤੇ ਤੁਸੀਂ ਇਹ ਕਿਸੇ ਹੋਰ ਕਲਰ 'ਚ ਵੀ ਕਰਵਾ ਸਕਦੇ ਹੋ। ਸੇਮ ਟੂ ਸੇਮ ਹੈ ਜਿਹੜਾ ਨੇਵੀ ਬਲੂ ਕਲਰ ਦੇ ਵਿੱਚ ਇੱਕ ਸੂਟ ਹੋਰ ਰੈਡੀ ਕੀਤਾ। ਸੇਮ ਡਿਜ਼ਾਈਨਿੰਗ ਰਹੂਗੀ ਜੀ ਤੇ ਬੈਕ ਤੇ ਆਪਾਂ ਨੇ ਜਿੱਪ ਲਗਾ ਕੇ ਸਟਿਚਿੰਗ ਕੀਤੀ ਹੋਈ ਹੈ। ਤੁਸੀਂ ਜਿੱਪ ਐਡ ਕਰਵਾਉਣੀ ਹੈ ਜਾਂ ਨਹੀਂ, ਤੁਸੀਂ ਆਪਣੇ ਮੈਜ਼ਰਮੈਂਟ ਦੇ ਵਿੱਚ ਲਿਖ ਕੇ ਦੋਗੇ। ਦੇਖੋ ਜੀ, ਇਹ ਘੇਰੇ ਤੇ ਆ ਜਾਊਗਾ। ਬਾਕੀ ਸਟਿਚਿੰਗ ਵੇਲੇ ਤੁਸੀਂ ਆਪਣਾ ਜਿਹੜਾ ਸਟਾਈਲ ਆ ਤੁਸੀਂ ਚੇਂਜ ਵੀ ਕਰਵਾ ਸਕਦੇ ਹੋ ਤੇ ਦੀਦੀ ਸਾਡੇ ਤੇ ਛੱਡ ਦਿੰਦੇ ਹੁੰਦੇ ਨੇ ਵੀ ਤੁਸੀਂ ਆਪਣੇ ਵੱਲੋਂ ਹੀ ਸਟਿਚਿੰਗ ਦਾ ਜਿਹੜਾ ਸਟਾਈਲ ਆ ਤੁਸੀਂ ਵਧੀਆ ਤੋਂ ਵਧੀਆ ਕਰਕੇ ਦਿਓ। ਤੇ ਬਹੁਤ ਸੋਹਣੇ ਸੂਟ ਰੈਡੀ ਹੋਏ ਨੇ ਦੀਦੀ ਦੇ ਸਾਰੇ। ਠੀਕ ਹੈ ਜੀ, ਇਹਦੇ ਨਾਲ ਵੀ ਸਲਵਾਰ ਰੈਡੀ ਕੀਤੀ ਹੈ। ਸੇਮ ਟੂ ਸੇਮ ਦੁਪੱਟਾ ਜਿਹੜਾ ਇਹਦੇ ਨਾਲ ਵੀ ਨੇਵੀ ਕਲਰ ਦਾ ਰਹੂਗਾ। ਠੀਕ ਹੈ, ਛੋਟੇ ਪੱਲਿਆਂ ਦੇ ਉੱਪਰ ਇਹ ਲੇਸ ਆ ਜੂਗੀ, ਥੋੜੀ ਜਿਹੀ ਜਗ੍ਹਾ ਛੱਡ ਕੇ ਇੱਧਰ ਨੂੰ। ਠੀਕ ਹੈ, ਢਾਈ ਮੀਟਰ ਦਾ ਦੁਪੱਟਾ ਹੈ ਜੀ, ਖੁੱਲਾ ਡੁੱਲਾ ਦੁਪੱਟਾ ਮਿਲੂਗਾ ਤੁਹਾਨੂੰ, ਟ੍ਰੈਂਡਿੰਗ ਦੀਆਂ ਲੈਸਾਂ ਮਿਲਣਗੀਆਂ। ਜੇ ਇੱਦਾਂ ਦੇ ਤੁਸੀਂ ਸੂਟ ਲੈਣਾ ਚਾਹੁੰਦੇ ਹੋ, ਸਕਰੀਨਸ਼ਾਟ ਲੈ ਕੇ ਜੀ WhatsApp ਦੇ ਉੱਪਰ ਆਰਡਰ ਦੇ ਸਕਦੇ ਹੋ। ਇਹਦੇ ਨਾਲ ਦਾ ਹੀ ਸੇਮ ਟੂ ਸੇਮ ਹੈ ਜਿਹੜਾ ਇੱਕ ਡਾਰਕ ਪਿੰਕ ਗਾਜਰੀ ਦੇ ਵਿੱਚ ਸੂਟ ਰੈਡੀ ਕੀਤਾ ਦੀਦੀ ਦੀ ਛੋਟੀ ਬੇਟੀ ਦਾ। ਡਿਜ਼ਾਈਨਿੰਗ ਬਿਲਕੁਲ ਸੇਮ ਰਹੂਗੀ ਜੀ, ਫੈਬਰਿਕ ਬਿਲਕੁਲ ਸੇਮ ਰਹੂਗਾ, ਓਨਲੀ ਕਲਰ ਚੇਂਜ ਹੋਇਆ। ਤੇ ਇਹਦੀ ਆਪਾਂ ਨੇ ਬਾਂਹ ਦਾ ਸਟਾਈਲ ਚੇਂਜ ਕੀਤਾ। ਠੀਕ ਹੈ, ਇਦਾਂ ਕੱਟ ਵਾਲੀ ਬਾਜੂ ਆ ਜਾਊਗੀ ਤੇ ਸੇਮ ਟੂ ਸੇਮ ਜਿਹੜੀ ਦੀਦੀ ਦੇ ਆਪਾਂ ਨੇ ਪਹਿਲਾਂ ਸੂਟ ਤੇ ਲੈਸ ਲਗਾਈ ਸੀਗੀ, ਉਹ ਲੈਸ ਨਹੀਂ ਮਿਲੀ, ਫਿਰ ਇਹਦੇ ਵਿੱਚ ਲੈਸ ਜਿਹੜੀ ਚੇਂਜ ਕਰਨੀ ਪਈ ਤੇ ਲੈਸ ਜਿਹੜੀ ਚੇਂਜ ਵੀ ਹੋ ਸਕਦੀ ਹੈ। ਨੈਕ ਚੈੱਕ ਕਰ ਲਓ ਜੀ, ਘੇਰੇ ਦੇ ਉੱਪਰ ਵੀ ਸੇਮ ਟੂ ਸੇਮ ਆਪਾਂ ਨੇ ਲੈਸ ਲਗਾ ਕੇ ਫਰੰਟ ਬੈਕ ਰੈਡੀ ਕੀਤਾ। ਇਹਦੇ ਨਾਲ ਸੇਮ ਹੀ ਆਪਾਂ ਨੇ ਸਲਵਾਰ ਰੈਡੀ ਕੀਤੀ ਹੈ ਤੇ ਇਹਦੇ ਨਾਲ ਦੇ ਜਲਦੀ ਆਪਣੇ ਸੂਟ ਹੈ ਜਿਹੜੇ ਮੈਚਿੰਗ ਵੀ ਰੈਡੀ ਹੋ ਕੇ ਆਉਣਗੇ। ਇਹਦੇ ਨਾਲ ਦਾ ਸੇਮ ਟੂ ਸੇਮ ਮੇਰਾ ਵੀ ਆਪਣਾ ਇੱਕ ਸੂਟ ਹੈਗਾ ਮੈਚਿੰਗ। ਦੇਖੋ, ਇਹਦੇ ਨਾਲ ਆਪਣੇ ਸਿਰਫ ਵਨ ਕਲਰ ਦੇ ਦੁਪੱਟਾ ਰੈਡੀ ਕੀਤਾ। ਜੇ ਤੁਸੀਂ tie and dye dupatta ready ਕਰਵਾਉਣਾ ਚਾਹੁੰਦੇ ਹੋ, ਟਾਈ ਐਂਡ ਡਾਈ ਵੀ ਕਰਵਾ ਸਕਦੇ ਹੋ। ਇਹਦੇ ਵਿੱਚ ਵੀ ਆਪਾਂ ਟੂ ਲੇਸਿਸ ਜਿਹੜੀਆਂ ਐਡ ਕਰਕੇ ਦੁਪੱਟਾ ਰੈਡੀ ਕੀਤਾ। ਠੀਕ ਹੈ ਜੀ, ਜੇ ਤੁਹਾਨੂੰ ਇਹ ਸੂਟ ਪਸੰਦ ਹੋਇਆ ਜੀ, ਸਕਰੀਨਸ਼ਾਟ ਲੈ ਕੇ ਤੁਸੀਂ ਆਰਡਰ ਦੇ ਸਕਦੇ ਹੋ। ਨੈਕਸਟ ਤੁਹਾਨੂੰ ਦਿਖਾਉਂਦੇ ਹਾਂ ਜੀ ਯੈਲੋ ਕਲਰ ਦਾ ਸੂਟ। ਸੇਮ ਫੈਬਰਿਕ ਰਹੇਗਾ ਜੀ, TISTA Brand ਦਾ ਫੈਬਰਿਕ ਹੈ। ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ, ਕਲਰ ਇਹਦਾ ਹੈਗਾ ਜੀ ਯੈਲੋ ਮਸਟਰਡ, ਬਹੁਤ ਪਿਆਰਾ ਕਲਰ ਹੈ ਇਹਦਾ। ਪ੍ਰਿੰਟ ਤੁਸੀਂ ਚੈੱਕ ਕਰੋ, ਬਹੁਤ ਹੀ ਸ਼ਾਨਦਾਰ ਪ੍ਰਿੰਟ ਹੈ ਤੇ ਡਿਜੀਟਲ ਪ੍ਰਿੰਟ ਦਾ ਸੂਟ ਹੈ ਜੀ। ਠੀਕ ਹੈ ਜੀ। ਇਹਦੇ ਆਪਾਂ ਨੇ ਨੈਕ ਦੇ ਉੱਪਰ ਡਿਜ਼ਾਈਨਿੰਗ ਕੀਤੀ ਹੈ ਇਦਾਂ। ਇਹ ਬਾਜੂ ਦੇ ਉੱਪਰ ਡਿਜ਼ਾਈਨਿੰਗ ਆ ਜੂਗੀ ਜੀ, ਸੇਮ ਟੂ ਸੇਮ। ਇੱਕ ਇੱਕ ਆਪਾਂ ਨੇ ਅੱਗੇ ਬਟਨ ਲਗਾ ਦਿੱਤਾ, ਵਿੱਚ ਆਪਾਂ ਨੇ ਬਟਨ ਐਡ ਕੀਤੇ ਹੋਏ ਨੇ ਨੈਕ ਦੇ। ਤੇ ਇਹ ਜਿਹੜੀ ਇਹਦੀ ਸਲਵਾਰ ਹੈ, ਸਲਵਾਰ ਰੈਡੀ ਕੀਤੀ ਹੈ। ਤੁਸੀਂ ਪਲਾਜ਼ੋ, ਸ਼ਰਾਰਾ ਕੁਝ ਵੀ ਰੈਡੀ ਕਰਵਾ ਸਕਦੇ ਹੋ ਜਾਂ ਸਟ੍ਰੇਟ ਸਲਵਾਰ ਵੀ ਕਰਾ ਸਕਦੇ ਹੋ। ਇੱਕ ਗੱਲ ਹੋਰ ਕਹਿਣੀ ਚਾਹੁੰਦੇ ਹਾਂ, ਜਿਵੇਂ ਇਹ ਪ੍ਰਿੰਟਡ ਸ਼ਰਟ ਹੈ, ਤੁਸੀਂ ਇਹਦੇ ਨਾਲ ਪਲੇਨ ਸਲਵਾਰ ਲਗਾ ਕੇ ਸਲਵਾਰ ਦੇ ਉੱਪਰ ਵੀ ਵਰਕ ਕਰਵਾ ਸਕਦੇ ਹੋ ਤੇ ਲੇਸਿਸ ਲਗਾ ਕੇ ਵੀ ਜਿਹੜੀਆਂ ਇਹ ਸਲਵਾਰਾਂ ਨੇ ਰੈਡੀ ਕਰਵਾ ਸਕਦੇ ਹੋ। ਇਹਦੇ ਨਾਲ ਵੀ ਸੇਮ ਦੁਪੱਟਾ, ਇਹਦੇ ਨੂੰ ਆਪਾਂ ਨੇ ਪਿੰਕ ਕਲਰ ਦੀ ਲੇਸ ਲਗਾਈ ਹੈ। ਠੀਕ ਹੈ ਜੀ। ਬਹੁਤ ਸੋਹਣਾ ਇਹ ਸੂਟ ਬਣਿਆ। ਜੇ ਤੁਹਾਨੂੰ ਇਹ ਸੂਟ ਪਸੰਦ ਹੈ ਜੀ, ਸਕਰੀਨਸ਼ਾਟ ਲੈ ਲਿਓ ਤਾਂ ਤੁਸੀਂ ਇਹਦਾ ਉਹ ਸੂਟ ਦਾ ਆਰਡਰ ਜਿਹੜਾ ਦੇ ਸਕਦੇ ਹੋ। ਠੀਕ ਹੈ। ਬਹੁਤ ਸੋਹਣਾ ਇਹ ਸੂਟ ਰੈਡੀ ਹੋਇਆ। ਸਾਰਾ ਫੈਬਰਿਕ ਹੈ ਜਿਹੜਾ ਬਹੁਤ ਹੀ ਵਧੀਆ ਕੁਆਲਿਟੀ ਦਾ, TISTA Brand ਦਾ ਜੀ। ਦੇਖੋ, ਦੁਪੱਟਾ ਇਹਦਾ ਵੀ ਆਪਾਂ ਨੇ ਇੱਕ ਕਲਰ ਦਾ ਕੀਤਾ, ਨਾਲ ਆਪਾਂ ਨੇ ਇਹਦੇ ਪਿੰਕ ਕਲਰ ਦੀ ਲੇਸ ਲਗਾ ਦਿੱਤੀ ਹੈ, ਬਹੁਤ ਹੀ ਪਿਆਰੀ। ਚਲੋ ਠੀਕ ਹੈ ਜੀ, ਅੱਜ ਵਾਲੇ ਸੂਟ ਅਸੀਂ ਆਪਣੇ ਵੱਲੋਂ ਬਹੁਤ ਵਧੀਆ ਰੈਡੀ ਕਰਕੇ ਦਿੱਤੇ ਨੇ, ਦੀਦੀ ਨੂੰ ਬਹੁਤ ਪਸੰਦ ਨੇ। ਤੇ ਜੇ ਤੁਸੀਂ ਇਦਾਂ ਦੇ ਸੋਹਣੇ ਸੋਹਣੇ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ, ਜਾਂ ਤੁਸੀਂ ਕੋਈ ਆਪਣੀ ਪਸੰਦ ਦਾ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ Whatsapp ਦੇ ਉੱਪਰ ਸਿਲੈਕਟ ਕਰ ਸਕਦੇ ਹੋ। ਤੇ ਤੁਸੀਂ ਦੱਸਿਓ ਜੀ ਅੱਜ ਵਾਲੇ ਸੂਟ ਕਿੱਦਾਂ ਦੇ ਲੱਗੇ। ਵੀਡੀਓ ਨੂੰ ਲਾਈਕ, ਕਮੈਂਟ ਕਰਕੇ ਜ਼ਰੂਰ ਜਾਇਓ ਤੇ ਦੱਸਿਓ ਅੱਜ ਵਾਲੇ ਸੂਟ ਕਿਵੇਂ ਦੇ ਲੱਗੇ। ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ, ਬਾਏ।